Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇੱਕ ਨਵੀਂ ਟਰੈਵਲ ਸ਼ੁਰੂ ਕੀਤੀ ਆ ਜਿਹੜੀ ਤੁਹਾਨੂੰ ਦਿਖਾਉਣੀ ਆ। ਇਹ ਯਾਤਰਾ ਤਾਮਿਲ ਨਾਡੂ ਦੇ ਵਿੱਚ ਕੋਇੰਬਟੂਰ ਤੋਂ ਉੱਤਰ ਕੇ ਅਸੀਂ ਜਾ ਰਹੇ ਹਾਂ Coonoor ਵੱਲ। ਪਹਿਲਾ ਸਟਾਪ ਹੈ ਸਾਡਾ ਹੋਏਗਾ Coonoor. ਕੋਇੰਬਟੂਰ ਤੋਂ ਲਗਭਗ ਸੱਤਰ ਕੁ ਕਿਲੋਮੀਟਰ ਦਾ ਰਸਤਾ ਹੈਗਾ Coonoor. ਔਰ ਰਸਤੇ ਦੇ ਵਿੱਚ ਆਹ ਦ੍ਰਿਸ਼ ਜਿਹੜੇ ਤੁਸੀਂ ਦੇਖ ਰਹੇ ਹੋ, ਬੜਾ ਖੂਬਸੂਰਤ ਏਰੀਆ ਹੈਗਾ ਗਾ। ਗ੍ਰੀਨਰੀ ਦੇਖੋ ਕਿੰਨੀ ਕਮਾਲ ਦੀ, ਉੱਤੇ ਤੁਹਾਨੂੰ ਬੱਦਲ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਹੋਰ ਮੈਂ ਦ੍ਰਿਸ਼ ਤੁਹਾਨੂੰ ਦਿਖਾਉਣਾ, ਦੇਖੋ ਬੱਦਲ ਪਹਾੜਾਂ ਦੇ ਵਿੱਚ ਆਏ ਹੋਏ ਨੇ ਔਰ ਬਹੁਤ ਖੂਬਸੂਰਤ ਸਮੁੱਚਾ ਏਰੀਆ ਗ੍ਰੀਨ, ਸਾਰਾ ਪਹਾੜੀ ਸਥਲ ਹੈ। ਪਰ ਚਾਰੇ ਪਾਸੇ ਦੇਖੋ, ਇਧਰੋਂ ਜਿਹੜੀ ਸੜਕ ਤੋਂ ਆ ਰਹੇ ਆ ਚੜ੍ਹਾਈ ਚੜ੍ਹਦੇ, ਬਹੁਤ ਗ੍ਰੀਨਰੀ, ਬੜੀ ਕਮਾਲ ਦੀ ਗ੍ਰੀਨਰੀ ਆ। ਸਵਰਜੀਤ ਕੌਰ, ਕੀ ਲੱਗ ਰਿਹਾ ਹੈ ਇਸ ਨਜ਼ਾਰੇ ਨੂੰ ਦੇਖ ਕੇ?
ਬਹੁਤ ਵਧੀਆ ਲੱਗ ਰਿਹਾ। ਵਧੀਆ ਪਹਾੜ ਨੇ ਉੱਚੇ ਉੱਚੇ ਔਰ ਬੱਦਲ ਛਾਏ ਹੋਏ ਨੇ ਉਹਨਾਂ ਪਹਾੜਾਂ ਤੇ। ਪਲਾਸਟਿਕ ਫ੍ਰੀ ਜ਼ੋਨ ਹੈ ਇੱਕ, ਇਹ ਗੱਲ ਦੱਸੀਏ।
ਹਾਂ ਬਿਲਕੁਲ, ਇਹਨਾਂ ਨੇ ਕੰਪਲੀਟਲੀ ਇੱਥੇ ਬੰਦ ਕੀਤਾ ਹੋਇਆ ਜੁਰਮਾਨੇ ਨੇ। ਕੋਈ ਪਾਣੀ ਦੀਆਂ ਬੋਤਲਾਂ, ਫੋਕ, ਸਪੂਨ, ਪਾਣੀ ਜਿਹੜੇ ਨੇ ਚਮਚੇ ਪਲਾਸਟਿਕ ਦੇ ਨਹੀਂ ਹੋਣਗੇ।
ਕੁਛ ਨਹੀਂ ਲੈ ਕੇ ਜਾਣਾ।
ਔਰ ਗੋ ਸਲੋ ਐਲੀਫੈਂਟ ਜ਼ੋਨ ਵੀ ਲਿਖਿਆ ਹੋਇਆ ਇਹਨਾਂ ਨੇ। ਕਹਿੰਦੇ ਮੈਂ ਤੁਹਾਨੂੰ ਦਿਖਾਉਣਾ, ਦੇਖੋ ਕਿੱਥੇ ਹੈ ਆ, ਮੈਂ ਜ਼ੂਮ ਕਰ ਰਿਹਾ। ਇਹ ਕਹਿੰਦੇ ਜੀ ਐਲੀਫੈਂਟ ਕ੍ਰਾਸਿੰਗ ਏਰੀਆ ਆ। ਦੇਖੋ ਕਿ ਤੁਸੀਂ ਇੱਥੇ ਜਿਹੜਾ ਹੈ ਸਲੋ ਚੱਲੋ। ਪਰ ਬੜਾ ਕਮਾਲ ਦਾ ਦ੍ਰਿਸ਼ ਹੈਗਾ ਇਹ। ਸਾਊਥ ਦੀ ਗ੍ਰੀਨਰੀ ਆਪਣੇ ਆਪ ਦੇ ਵਿੱਚ ਹੀ ਬੜੀ ਫੇਮਸ ਹੈਗੀ ਆ। ਤੋਂ ਅੱਗੇ ਅੱਗੇ ਅਸੀਂ ਸਾਰੀਆਂ ਵੀਡੀਓਜ਼ ਦਿਖਾਵਾਂਗੇ। ਇਸ ਪਹਿਲੀ ਵੀਡੀਓ ਰਾਹੀਂ ਤੁਹਾਨੂੰ ਅਸੀਂ ਇੰਟਰੋਡਿਊਸ ਕਰ ਰਹੇ ਹਾਂ। ਸਾਡੀ ਇਸ ਯਾਤਰਾ ਦੇ ਵਿੱਚ ਤੁਸੀਂ Coonoor ਦੇਖੋਗੇ, Ooty ਦੇਖੋਗੇ, ਕੁਰਗ ਦੇਖੋਗੇ, Mysore ਦੇਖੋਗੇ, ਬੰਗਲੌਰ ਤੱਕ ਪਹੁੰਚਦੇ ਹੋਏ ਤੁਹਾਨੂੰ ਇਹ ਸਾਰੀ ਯਾਤਰਾ ਜਿਹੜੀ ਹੈ ਅਸੀਂ ਨਾਲ ਨਾਲ ਕਰਾਵਾਂਗੇ। ਫਿਲਹਾਲ ਇਸ ਖੂਬਸੂਰਤ ਵਾਤਾਵਰਣ ਦਾ, ਇਸ ਖੂਬਸੂਰਤ ਗ੍ਰੀਨਰੀ ਦਾ ਆਨੰਦ ਮਾਣੋ, ਸਾਡੇ ਨਾਲ ਦੇਖੋ, ਇਹਨੂੰ ਇੰਜੋਏ ਕਰੋ। Beautiful weather, beautiful scenery, scenic beauty, so you can enjoy it. Wonderful. Thank you very much. ਆਨੰਦ ਲੈਂਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ, ਹਮੇਸ਼ਾ ਜ਼ਿੰਦਗੀ 'ਚ ਮਾਲੋ ਮਾਲ ਰਹੋ।